ਹਾਂਜੀ, ਆਪਣਾ ਹੋ ਗਿਆ ਅੱਜ ਗੱਲਾ ਚੋਰੀ। ਦੱਸਦੇ ਆ ਵੀ ਕਿੱਦਾਂ ਹੋਇਆ ਗੱਲਾ, ਕਰ ਲਿਆ ਚੋਰੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਠਾਕ। ਇੱਧਰ ਕੀ ਚੱਕਰ ਪੈ ਗਿਆ ਇਹਨਾਂ ਦਾ? ਟਾਇਰ ਟੂਰ ਖੋਲੀ ਫਿਰਦੇ ਨੇ, ਲਾਈ ਫਿਰਦੇ ਨੇ ਸਿਸਟਮ ਸਾਈਡਾਂ ਤੇ ਬਾਈਨਾਂ ਬੂਨਾਂ ਜੀਆਂ। ਤੇ ਬਾਕੀ ਦੇਖਦੇ ਹਾਂ ਜੀ ਆ ਕੇ ਆਪਾਂ ਕੀ ਚੱਲਦਾ ਮਾਹੌਲ। ਸ਼ਿੰਦਾ ਵੀ ਅੱਜ ਇੱਥੇ ਹੀ ਆ ਆਪਣੇ ਕੋਲ। ਜੋਬਨ ਲੱਗੇ ਵੇ ਗੱਡੀਆਂ ਗੁੱਡੀਆਂ ਕਰਨ। ਲਓ ਜੀ, ਕਰਕੇ ਛੇ ਸੱਤ ਗੱਡੀਆਂ ਆਪਾਂ ਚੱਲੇ ਹੁਣ ਘਰ ਨੂੰ ਰੋਟੀ ਪਾਣੀ ਖਾਣ। ਜਾਂਦੇ ਵੇ ਫੜਾਂਗੇ ਆਪਾਂ ਥੋੜਾ ਜਿਹਾ, ਉੱਥੇ ਮਾਰਕੀਟ ਲੱਗਦੀ ਆ, ਮੁਰਗਾ ਮਰਗਾ ਵਧੀਆ ਹੁੰਦਾ ਉਹਨਾਂ ਕੋਲ, ਬਾਰਬੀਕਿਊ। ਤੇ ਮੁਰਗੇ ਨੂੰ ਉਰੇ ਪੋਲੋ ਕਹਿੰਦੇ ਇਟਲੀ 'ਚ। ਤੇ ਉਹ ਤੇ ਬਾਅਦ ਆਪਾਂ ਹੁਣ ਫੜ ਕੇ ਜਾਵਾਂਗੇ ਘਰ ਨੂੰ, ਫਿਰ ਖਾਵਾਂਗੇ, ਨਾਲ ਲੈ ਜਾਵਾਂਗੇ ਪਾਨੀਆਂ। ਤੇ ਬਾਕੀ ਜੇ ਮੇਰਾ ਵੀਰ ਕਿਸੇ ਨੇ ਇਟਲੀ ਆਉਣਾ ਤਾਂ ਵੀਡੀਓ ਪਹਿਲਾਂ ਵੀ ਜਾਗਰੂਕ ਵਾਸਤੇ ਬਹੁਤ ਪਾਈਆਂ ਵੀਆਂ ਨੇ। ਆਪਣੇ ਪੇਪਰਾਂ ਦਾ ਪੱਕਾ ਸਿਸਟਮ ਕਰਕੇ ਆਵੇ ਬੰਦਾ, ਕਿਉਂਕਿ ਇੱਥੇ ਬੰਦੇ ਫਿਰ ਬਾਅਦ ਚ ਰੁਲਦੇ ਨੇ ਜਦੋਂ ਆ ਕੇ। ਪਹਿਲੀ ਕਈ ਤਾਂ ਚਲੋ ਜੇ ਪਹਿਲੀ ਕੱਟ ਵੀ ਕੋਈ ਜਮ੍ਹਾਂ ਕਰਾ ਦੇਵੇ, ਉਹ ਵੀ ਵਧੀਆ ਗੱਲ ਆ। ਹੁਣ ਤਾਂ ਸਖਤਾਈ ਹੋਊਗੀ, ਨਾਲ ਲੱਗਦੀ ਕਰਾਈ ਕਰੂਈ ਜਾਂਦੇ ਨੇ, ਚੱਲੀ ਜਾਂਦਾ ਸਿਸਟਮ। ਇਹ ਮੋਲ ਬਾਈ ਇੱਕ ਦਿਨ ਇੰਨੀ ਚੜ੍ਹਾਈ ਹੁੰਦੀ, ਇਹਦੀ ਗੱਲੇ ਹੀ ਛੱਡ ਦੋ। ਤੇ ਮੋਲ ਇਹ ਹੈਗਾ ਪਿਆ ਬੰਦ ਹੁਣ, ਦੋ ਵਾਰ ਇਹਦਾ ਸੌਦਾ ਹੁੰਦੇ ਹੁੰਦੇ ਸਿਰੇ ਪਰ ਜਾ ਕੇ ਖੜ ਜਾਂਦਾ। ਇਹ ਹੈਗਾ ਮੈਨੂੰ ਲੱਗਦਾ ਵਿਕ ਰਿਹਾ ਵੀਹ ਲੱਖ ਯੂਰੋ ਦਾ ਇਹ। ਉਹਦੇ ਬਾਅਦ ਜੇ ਕਿਤੇ ਇਹਦਾ ਸੌਦਾ ਹੁੰਦਾ ਤਾਂ ਆਪਾਂ ਨੂੰ ਬੜਾ ਬੈਨੀਫਿਟ ਆ, ਕੰਮ ਆਪਣਾ ਤਿੰਨ ਗੁਣਾ ਹੋਰ ਵੱਧ ਜਾਣਾ, ਜਿੰਨਾ ਹੁਣ ਕੰਮ ਆ ਉਹ ਤੇ ਤਿੰਨ ਗੁਣਾ ਵੱਧ ਜਾਣਾ ਰੱਬ ਦੀ ਕਿਰਪਾ ਨਾਲ। ਹੁਣ ਵੀ ਕਈ ਮੈਨੂੰ ਕਹੀ ਜਾਂਦੇ ਨੇ ਬਾਈ ਇੱਥੇ ਫਲਾਣਾ ਇਹ ਨਹੀਂ ਹੋਣਾ, ਉਹ ਨਹੀਂ ਹੋਣਾ ਹੈਗਾ। ਆਪਾਂ ਨੂੰ ਯਾਰ ਕੋਈ ਫਿਕਰ ਹੀ ਨਹੀਂ ਹੈਗੀ, ਸਹੀ ਆ। ਪਰਮਾਤਮਾ ਦੇ ਹੁੰਦੇ ਜੇ ਬੰਦਾ ਫਿਕਰ ਕਰੀ ਗਿਆ ਫਿਰ ਤਾਂ ਕਾਹਦੀਆਂ ਗੱਲਾਂ। ਤੇ ਬਹੁਤਿਆਂ ਨਾਲੋਂ ਅਸੀਂ ਹੁਣ ਵੀ ਚੰਗੇ ਆ, ਚੰਗੇ ਕਿਆ ਵਾਧੂ ਹੀ ਚੰਗੇ ਆ, ਕੋਈ ਫਿਕਰ ਫਾਕਾ ਹੈ ਨਹੀਂ ਵਾਹਿਗੁਰੂ ਦੀ ਕਿਰਪਾ ਨਾਲ। ਘਾਟੇ ਵਾਧੇ ਜ਼ਿੰਦਗੀ 'ਚ ਬੰਦੇ ਦੇ ਚੱਲਦੇ ਆ, ਦੁੱਖ ਸੁੱਖ ਸਾਰਾ ਕੁਝ ਚੱਲਦਾ। ਜੇ ਤੁਸੀਂ ਫਿਕਰਾਂ ਕਰੀ ਗਏ, ਉਹਦੇ ਨਾਲ ਕਿਹੜਾ ਕੋਈ ਤੁਹਾਡਾ ਹੱਲ ਹੋ ਜਾਊਗਾ? ਤੁਸੀਂ ਇਹ ਚੀਜ਼ ਦੇਖੋ ਵੀ ਉਹਨੂੰ ਸੋਲਵ ਕਿਵੇਂ ਕਰਨਾ ਜਿਹੜੀ ਕੋਈ ਵਿਪਤਾ ਪਈ ਵੀ ਆ ਤੁਹਾਨੂੰ। ਵੱਜ ਗਏ ਬਾਰਾਂ, ਆਪਾਂ ਆਏ ਮਾਰਕੀਟ ਸਮਾਨ ਲੈਣ। ਤੇ ਵਾਹਿਗੁਰੂ ਦੀ ਕਿਰਪਾ ਨਾਲ ਆਪਣੀ ਇੰਨੀ ਉਹ ਹੈਗੀ ਆ ਵੀ ਚੱਲ ਆਪਣੇ ਕੋਲ ਨਿਆਣਿਆਂ ਵਾਸਤੇ ਟਾਈਮ ਵਾਧੂ, ਆਪਣੇ ਬੱਚਿਆਂ ਵਾਸਤੇ, ਉਹਨਾਂ ਵਾਸਤੇ ਟਾਈਮ ਵਾਧੂ ਆ। ਟਾਈਮ ਆਪਾਂ ਉਹਨਾਂ ਵਾਸਤੇ ਅਵੇਲੇਬਲ ਆ ਚੌਵੀ ਘੰਟੇ।
ਜਾਂ ਚਲੋ ਉਹ ਵੀ ਪਰਮਾਤਮਾ ਨੇ ਇੰਨੇ ਜੋਗੇ ਕਰੇ ਆ ਵੀ ਤੁਹਾਡੇ ਕੋਲ ਟਾਈਮ ਹੈਗਾ। ਹੁਣ ਮੈਂ ਜਾਣਾ ਉਹਨੂੰ ਫਿਰ ਮਿਲਣਾ, ਸਵੇਰ ਦਾ ਸਕੂਲ ਗਿਆ ਵਾ। ਆਪਾਂ ਲਿਆਏ ਸੀਗੇ ਉੱਥੇ ਤੇ ਬਾਰਬੀਕਿਊ ਮੁਰਗਾ, ਨਾਲ ਪਾਨੀਆਂ ਅਤੇ ਨਾਲ ਮੈਂ ਲਿਆ ਕੇ ਰੱਖਦਾ ਹੁੰਦਾ hot for you K F C ਵਾਲੀਆਂ, ਕਿਉਂਕਿ ਜਿਹੜਾ ਬਾਰਬੀਕਿਊ ਚਿਕਨ ਆ ਉਹਦੇ ਨਾਲ ਆਹੀ ਸੌਸ ਹੈ ਇੱਕ ਜਿਹੜੀ ਵਧੀਆ ਲੱਗਦੀ ਹੈ, ਕੰਬੀਨੇਸ਼ਨ ਇਹਦਾ ਪੂਰਾ। ਕਿਉਂਕਿ ਇੰਡੀਆ ਅਸੀਂ ਉਹਨਾਂ ਦੇ ਖਾਂਦੇ ਹੁੰਦੇ ਅਤੇ ਬਾਰਬੀਕਿਊ ਚਿਕਨ ਲੈਂਦੇ ਤੇ ਜਦੋਂ, ਉਦੋਂ ਆਹ ਸੌਸ ਉੱਥੇ ਮਿਲਦੀ ਹੁੰਦੀ ਸੀ, ਬੜਾ ਵਧੀਆ ਹੁੰਦਾ ਤਾ। ਰਿਪਬਲਿਕ ਆਫ ਚਿਕਨ ਵਾਲਿਆਂ ਦੇ ਮੋਹਾਲੀ ਨਾ, ਨਾਲ ਆਹ ਸੌਸ ਅਤੇ ਆਹ ਨਾਲ ਬਾਰਬੀਕਿਊ ਮੀਟ ਹੁੰਦਾ ਤਾ। ਲਓ ਜੀ, ਰਸਤਾ ਕਰ ਦਿੰਦੇ ਹੁੰਦੇ ਆ ਬੰਦ, ਹੁਣ ਖੋਲ੍ਹਤਾ ਅਤੇ ਲੱਗਿਆ ਗੱਡੀ ਲਾਉਣ, ਨਾਲੇ ਇਹਨੂੰ ਚਾਹ ਪਾਣੀ ਪਿਲਾ ਦਈਏ। ਡੀਜ਼ਲ ਕੇ ਪੈਟਰੋਲ ਪਾਉਣ ਆਇਆ ਵਾ, ਹੁਣ ਕਰਦੇ ਆ ਚੈੱਕ। ਮੈਂ ਹੁਣ ਉਹ ਘਰੋਂ ਆਇਆ ਹੀ ਆ। ਆਹ ਹੈਗੀਆਂ ਸਾਡੇ ਕੋਲ ਕੰਪਨੀ ਦੀਆਂ ਗੱਡੀਆਂ ਆਉਂਦੀਆਂ ਹੁੰਦੀਆਂ ਨੇ, ਜੀਮਾ ਟਰਾਂਸ ਵਾਲਿਆਂ ਦੀਆਂ, ਸਾਰੀਆਂ ਬਾਕਸ ਵੈਗਨ ਦੀਆਂ ਇਹਨਾਂ ਕੋਲ ਪੰਜ ਛੇ ਆ ਮਸ਼ਹੂਰੀ ਵਾਲੀਆਂ। ਬਾਕੀ ਲਾਈਏ ਗੱਡੀ, ਫਿਰ ਦਿਖਾਉਂਦੇ ਆ ਤੁਹਾਨੂੰ ਸਿਸਟਮ। ਉਹ ਕਰਕੇ ਡਨ ਖੜ੍ਹਾਤੀ, ਉਹ ਵੀ ਐਮ ਡੀ ਦੀ ਉਹ ਆ ਗੱਡੀ। ਟਰੱਕ ਆਪਣਾ, ਗੱਡੀ ਧੋਤੀ ਆਪਾਂ ਨੇ ਹੁਣੇ, ਟਰੱਕ ਆ ਗਿਆ ਆਪਣਾ ਫੇਰ ਇੱਕ। ਆਹ ਗੱਡੀ ਤਾਜ਼ੀ ਤਾਜ਼ੀ ਧੋਤੀ ਆ। ਅਤੇ ਟਰੱਕ ਪਹਿਲਾਂ ਡੀਜ਼ਲ ਦਾ ਸੀਗਾ, ਹੁਣ ਪੈਟਰੋਲ ਦਾ। ਇੱਕ ਦਿਨ ਛੱਡ ਕੇ ਟਰੱਕ ਆਉਂਦਾ ਆਪਣੇ ਕੋਲ ਪੈਟਰੋਲ ਅਤੇ ਡੀਜ਼ਲ ਦਾ। ਗਰਮੀ ਬਾਹਲੀ ਆ, ਮੈਂ ਕਿਹਾ ਮੁੰਡੇ ਨੂੰ ਰੈੱਡ ਬੁੱਲ ਪਿਲਾ ਦਈਏ। ਸਮਾਈਲ ਸਮਾਈਲ। ਚਾਬੀ ਇਹ ਜਿਹੜੀਆਂ ਨਵੀਆਂ ਚਾਬੀਆਂ ਬੜੀਆਂ ਸੋਹਣੀਆਂ ਨੇ। ਆਹ ਆਹ ਜਿਹੜੀ ਆਹ ਚਾਬੀ ਹੈ ਨਾ ਇਹਨੇ ਅਤੇ ਆਹ ਛੱਲੇ ਨੇ, ਇਹੀ ਤੇ ਫੇਰਤੀ ਚਾਬੀ ਦੀ, ਚੈੱਕ ਕਰੋ। ਲਓ ਜੀ, ਲੱਗੇ ਆ ਵੀ ਛੱਡ ਕੇ ਗਏ ਆ, ਹੁਣ ਧੋਣੇ ਆ ਇਹਨੂੰ ਵੀ, ਕਰਦੇ ਆ ਰੈਡੀ, ਕਰਦੇ ਆ ਲਾਈਨ ਚਲਾ ਕੇ ਗੱਡੀਆਂ ਸੈੱਟ ਬੈਟ। ਵਿੰਗ ਧੜਿੰਗੜ ਜਿਹਾ ਹੋਇਆ ਵਾ ਕੰਮ। ਪੀਏ ਕੋਈ ਚਾਹ ਪਾਣੀ ਕੋਕਾ ਥਿਆ ਸੀਗੀ। ਅੱਜ ਅਸੀਂ ਭੁੱਲ ਗਏ ਇਹਦੀ ਅਪੁਆਇੰਟਮੈਂਟ, ਅਤੇ ਹੁਣ ਇਹਦੀ ਅਪੁਆਇੰਟਮੈਂਟ ਕੱਲ੍ਹ ਨੂੰ ਕਰਾਂਗੇ ਕਵਰ। ਇਹਦੀਆਂ ਸੀਟਾਂ ਸੂਟਾਂ ਕਰਨੀਆਂ, ਸੀਟਾਂ ਹੈਗੀਆਂ ਇਹਦੀਆਂ ਲੈਦਰ ਦੀਆਂ, ਲੈਦਰ ਵਾਲੀਆਂ ਸੀਟਾਂ ਕਰਨੀਆਂ। ਤੇ ਆਹ ਲੱਗਿਆ ਪਿਆ ਫਰਸ਼ ਸਾਫ਼ ਕਰਨ। ਸਾਫ਼ ਆਪਾਂ ਨੇ ਕਰਿਆ ਸੀਗਾ ਸਾਫ਼ ਇਹ ਦਵਾਈ ਮਾਰ ਕੇ। ਇੱਧਰ ਆਹ ਦੇਖੋ ਜੀ, ਇੱਧਰ ਦਵਾਈ ਨਹੀਂ ਵੱਜੀ ਹੈਗੀ ਤੇ ਪਾਣੀ ਨਹੀਂ ਵੱਜਿਆ, ਹਨਾ। ਤੇ ਇੱਧਰ ਵੱਜੀ ਆ ਆਪਣੀ ਦਵਾਈ ਤੇ ਪਾਣੀ, ਫਰਕ ਦੇਖੋ ਤੁਸੀਂ। ਆਹ ਦੇਖੋ, ਜਿੱਥੇ ਦਵਾਈ ਨਹੀਂ ਵੱਜੀ ਤੇ ਪਾਣੀ ਨਹੀਂ ਵੱਜਿਆ, ਇੱਥੇ ਆਏ ਤੇ ਇੱਥੇ ਆਏ ਹੈਗੀ ਆ ਸਟੀਲ, ਜਮਾਂ ਨਵੀਂ ਕੱਢਤੀ, ਜਮਾਂ ਨਵੀਂ ਬ੍ਰਾਂਡ ਨਿਊ। ਇਹ ਜਿਹੜੇ ਕੈਮੀਕਲ ਤੇਜ਼ ਆਉਂਦੇ ਨੇ ਦੇਖੋ।
ਤੇ ਅੱਜ ਮੈਂ ਸਫਾਈ ਕਰੀ ਸੀਗੀ, ਮੈਂ ਕਿਹਾ ਚੱਲ ਸਾਫ਼ ਕਰਦੀ ਆ। ਦੇਖੋ ਥੱਲੇ ਇੱਥੇ ਵੀ ਜਿੱਥੇ ਜਿੱਥੇ ਕੈਮੀਕਲ ਨਹੀਂ ਵੱਜਿਆ ਹੈਗਾ, ਆਹ ਕੈਮੀਕਲ ਨੇ ਨਵਾਂ ਕੱਢਤਾ ਕੰਮ। ਲਓ ਜੀ, ਭਲਾਈ ਦਾ ਜ਼ਮਾਨਾ ਨਹੀਂ ਹੈਗਾ ਤੇ ਬੰਦੇ ਬੰਦਾ ਚੱਕ ਲੈ ਗਿਆ ਗੱਲਾ ਸਾਡਾ, ਗੱਲਾ ਚੱਕ ਲੈ ਗਿਆ। ਉਹਦੇ 'ਚ ਰੱਖੇ ਵੇ ਸੀਗੇ ਅਸੀਂ ਪੈਸੇ, ਜਿੱਦਾਂ ਹੁਣ ਮਤਲਬ ਮੱਥਾ ਟੇਕਦੇ ਹੁੰਦੇ ਆ, ਉਹਦੇ 'ਚ ਉਹ ਪੈਸੇ ਸੀਗੇ ਵੀ ਚੱਲ ਬਾਅਦ 'ਚ ਕੋਈ ਕੰਮ ਧੰਦਾ ਕਰ ਲਾਂਗੇ, ਚਾਹੇ ਗੁਰਦੁਆਰੇ ਪਾ ਦਾਂਗੇ, ਕੋਈ ਸੇਵਾ ਦੇ ਲੇਖੇ ਲਾ ਦਿੰਦੇ ਹੁੰਦੇ ਆ ਬਾਅਦ 'ਚ ਇਕੱਠੇ ਕਰਕੇ ਪੈਸੇ। ਤੇ ਉਹ ਗੱਲਾ ਚੱਕ ਲੈ ਗਿਆ ਬੰਦਾ, ਬੰਦੇ ਦਾ ਵੀ ਪਤਾ ਲੱਗ ਗਿਆ। ਹੁਣ ਦੱਸੋ ਬੰਦਾ ਕਰੇ ਤਾਂ ਕਰੇ ਕਿਆ? ਜਿਹੜੇ ਬੰਦੇ ਆਪਣੇ ਯਾਰ ਮਿੱਤਰ ਮਤਲਬ ਕੰਮ ਕਰਦੇ ਨੇ ਮੁੰਡੇ ਨਾਲ, ਜੇ ਤਾਂ ਦਫ਼ਤਰ ਨੂੰ ਜਿੰਦਾ ਲਾ ਕੇ ਰੱਖਦੇ ਆ ਤਾਂ ਅਗਲਾ ਕਹਿੰਦਾ ਸਾਡੇ ਪਰ ਮਾਲਕ ਭਰੋਸਾ ਨਹੀਂ ਕਰਦਾ। ਜੇ ਚਾਬੀ ਦਿੰਦੇ ਆ ਤਾਂ ਗੱਲਾ ਚੋਰੀ ਹੋ ਜਾਂਦਾ, ਹਨਾ। ਦੂਜੇ ਪੈਸੇ ਚੋਰੀ ਕਰ ਨਹੀਂ ਸਕਦੇ ਕਿਉਂਕਿ ਉਹਨਾਂ ਪਰ ਸਾਰਾ ਕੁਝ ਕੰਟਰੋਲ ਮੇਰਾ ਹਿਸਾਬ ਕਿਤਾਬ ਆ, ਸਾਰਾ ਕੁਝ, ਕੱਲੀ ਕੱਲੀ ਗੱਡੀ ਦਾ ਹਿਸਾਬ ਆ, ਜੇ ਕੋਈ ਰੁਪਈਆ ਵੱਧ ਘੱਟ ਦਿੰਦਾ ਉਹ ਵੀ ਹਿਸਾਬ ਆ, ਸਾਰਾ ਕੁਝ ਮੇਰੇ ਫੋਨ 'ਚ ਆ। ਕੁਆਇਨਾਂ ਵਾਲੀ ਮਸ਼ੀਨ ਦਾ ਵੀ ਰਿਕਾਰਡ ਮੇਰੇ ਉਹਦੇ ਫੋਨ 'ਚ ਆ। ਤੇ ਬੰਦੇ ਦਾ ਵੀ ਪਤਾ ਸਾਨੂੰ ਵੀ ਕਿਹੜਾ ਚੱਕ ਕੇ ਲੈ ਗਏ ਆ। ਇੱਕ ਤਾਂ ਅਸੀਂ ਢਾਹ ਲਿਆ, ਸਹੀ ਆ, ਢਾਹ ਕੇ ਉਹਨੂੰ ਪੁੱਛ ਲਿਆ, ਉਹ ਕਹਿੰਦਾ ਵੀ ਮੈਂ ਤਾਂ ਨਹੀਂ ਚੱਕਿਆ ਹੈਗਾ। ਤੇ ਹੁਣ ਬਸ ਹੁਣ ਕੀ ਕਰ ਸਕਦੇ ਆ, ਚਲੋ ਉਹਦਾ ਹਿਸਾਬ ਤਾਂ ਵਾਹਿਗੁਰੂ ਨੇ ਆਪੇ ਲੈ ਲੈਣਾ ਬੰਦੇ ਤੇ, ਵੀ ਜਿਹਨੂੰ ਭਰੋਸਾ ਨਹੀਂ ਆਪਾਂ ਕਰਨ ਜੋਗੇ ਆਪਣੇ ਬੰਦਿਆਂ ਤੇ, ਮੁਸ਼ਕਲ ਆ ਕੰਮ। ਜਿਹੜਾ ਹੈਗਾ ਸਾਡਾ ਦਫ਼ਤਰ, ਦਫ਼ਤਰ ਦੇ ਨਾਲ ਹੀ ਹੈਗਾ ਵਾਸ਼ਰੂਮ। ਤੇ ਹੁਣ ਕਈ ਵਾਰ ਅਗਲਾ ਸਾਨੂੰ ਕਹਿ ਦਿੰਦਾ ਵੀ ਅਸੀਂ ਵਾਸ਼ਰੂਮ ਜਾ ਕੇ ਆਉਣਾ, ਉੱਧਰ ਅਸੀਂ ਕੰਮ ਕਰਦੇ ਹੁੰਦੇ ਹਾਂ। ਉਹ 'ਚ ਬੰਦਾ ਹੁਣ ਕੀ ਕਰੇ, ਜਾਂ ਤਾਂ ਅਗਲੇ ਦੇ ਨਾਲ ਜਾਣਾ ਪੈਣਾ, ਇਹਦਾ ਮਤਲਬ ਫਿਰ ਵਾਸ਼ਰੂਮ ਜਾਂ ਬੰਦਾ ਜਾਂਦਾ, ਨਹੀਂ ਜਾਣ ਦਿੰਦੇ, ਅਗਲਾ ਮੂੰਹ ਵਿੰਗਾ ਜਿਹਾ ਕਰਦਾ। ਹੁਣ ਮੈਂ ਸਟਾਪ ਹੀ ਲਾਤਾ, ਮੈਂ ਅਗਲੇ ਨੂੰ ਕਹਿ ਦਿੰਦਾ ਬਾਈ ਕੰਮ ਚੱਲਦਾ ਅੰਦਰ ਵਾਸ਼ਰੂਮ ਦਾ, ਵੀ ਤੁਹਾਨੂੰ ਵੇਟ ਕਰਨੀ ਪੈਣੀ ਹੈ ਜਾਂ ਕਿਧਰੇ ਹੋਰ ਜਾਣਾ ਪੈਣਾ। ਉਹਦੇ ਕਰਕੇ ਹੁਣ ਅਸੀਂ ਅੰਦਰ ਜਾਣ ਹੀ ਨਹੀਂ ਦਿੰਦੇ ਹੈਗੇ। ਜਿੰਦਾ ਲਾਤਾ। ਅੱਗੇ ਚਾਰ ਚਾਬੀਆਂ ਸੀਗੀਆਂ ਦਫ਼ਤਰ ਦੀਆਂ, ਹੁਣ ਸਿਰਫ ਦੋ ਚਾਬੀਆਂ ਹੀ ਸਾਡੇ ਕੋਲ, ਮੇਰੇ ਕੋਲ ਇੱਕ ਤੇ ਮੇਰੇ ਗੱਡੀ ਦੀਆਂ ਚਾਬੀ 'ਚ ਸਾਰੀਆਂ ਚਾਬੀਆਂ ਨੇ ਘਰ ਦੀਆਂ ਵੀ, ਤੇ ਜਿਹੜਾ ਕਾਰ ਵਾਸ਼ ਆਪਣਾ ਉਹਦੀਆਂ ਵੀ। ਤੇ ਵਾਹਿਗੁਰੂ ਚਲੋ ਭਲਾ ਕਰੂਗਾ ਅਗਲੇ ਦਾ, ਹਨਾ, ਜਿਹਨੇ ਚੱਕੇ ਆ ਪੈਸੇ, ਰੱਬ ਉਹ ਤੇ ਵੀਹ ਗੁਣਾ ਵਾਪਸ ਲਵੇ। ਸਾਡੀ ਤਾਂ ਇਹੋ ਕਹਿਣਾ ਹੋਆ ਵੀ ਦੁਆ ਏ। ਮੈਂ ਕਈ ਦਿਨ ਦਾ ਲੱਭਿਆ, ਲੱਭ ਕੇ ਲੱਭ ਲੁੱਭ ਕੇ ਵੀ ਦੇਖਿਆ, ਫਿਰ ਮੈਂ ਕੈਮਰਾ ਚੈੱਕ ਕਰਿਆ, ਕੈਮਰੇ 'ਚ ਪਤਾ ਲੱਗਿਆ ਵੀ ਇਹ ਤਾਂ ਆਪਣੇ ਬੰਦੇ ਦਾ ਕੰਮ ਆ। ਮੈਂ ਕਿਹਾ ਸ਼ੱਕ ਦੇ ਆਧਾਰ ਤੇ ਆਪਾਂ ਕੁਝ ਕਰ ਵੀ ਨਹੀਂ ਸਕਦੇ ਹੈਗੇ। ਬਾਕੀ ਵਿਊ ਬੜਾ ਸੋਹਣਾ ਹੋਇਆ ਵਾ, ਦੇਖੋ ਸੂਰਜ ਤੇ ਨਾਲ ਹੈਗਾ ਦੇਖੋ ਜੀ ਐਟਮੋਸਫੇਅਰ ਬੜਾ ਸੋਹਣਾ ਹੋਇਆ।